ਪਹਿਲਾਂ ਤਾਂ ਸਾਰੇ ਹੀ ਦੇਸ਼ ਵਾਸੀਆਂ ਨੂੰ ਛੱਠ ਮਹਾਪਰਵ ਦੀਆਂ ਬਹੁਤ ਬਹੁਤ ਵਧਾਈਆਂ ਜੀ। ਤੇ ਜਿੱਦਾਂ ਕਿ ਹਰ ਇੱਕ ਸਾਲ ਸੋਲਾਂ ਸਾਲਾਂ ਤੋਂ ਪਿਛਲੇ ਜਿਹੜਾ ਨਵਯੁਵਕ ਸੇਵਾ ਸੁਸਾਇਟੀ ਇੱਕ ਮਹਾ ਸਮਾਗਮ ਦੀ ਤਰ੍ਹਾਂ ਛੱਠ ਮਹਾਪਰਵ ਨੂੰ ਮਨਾਉਂਦੀ ਆ ਰਹੀ ਹੈ, ਉਸੇ ਲੜੀ ਦੇ ਵਿੱਚ ਸਤਾਰ੍ਹਵਾਂ ਪ੍ਰੋਗਰਾਮ ਬਹੁਤ ਹੀ ਵਿਸ਼ਾਲ ਰੂਪ ਦੇ ਵਿੱਚ ਮਨਾ ਰਹੀ ਹੈ, ਜਿਹਦੇ ਵਿੱਚ ਨਵਯੁਵਕ ਸੇਵਾ ਸੁਸਾਇਟੀ ਦੇ ਚੇਅਰਮੈਨ ਰਾਜੂ ਭੰਬਰੀ ਜੀ, ਪ੍ਰਧਾਨ ਦੀਪਕ ਕਨੂਜੀਆ ਜੀ ਤੇ ਪੂਰੀ ਪ੍ਰਬੰਧਕ ਟਮ- ਕ- ਕਮੇਟੀ ਦਾ ਬਹੁਤ ਬਹੁਤ ਵੱਡਾ ਯੋਗਦਾਨ ਹੈ ਤੇ ਸਾਡੇ ਜਿਹੜੇ ਇੱਥੇ ਸ਼ਰਧਾਲੂ ਆਏ ਨੇ, ਉਹਨਾਂ ਦਾ ਵੀ ਆਸ਼ੀਰਵਾਦ ਹੈ ਸਾਡੇ ਤੇ। ਤੇ ਸਾਡੇ ਜਿਹੜੇ ਪ੍ਰਸ਼ਾਸਨ ਹੈ ਤੇ ਸ਼ਾਸਨ ਵੱਲੋਂ ਸਾਡਾ ਪੂਰਾ ਇੱਥੇ ਸਮਾਗਮ ਦਾ ਪੂਰਾ ਧਿਆਨ ਰੱਖਿਆ ਜਾ ਰਿਹਾ ਹੈ ਤੇ ਟ੍ਰੈਫਿਕ ਦਾ ਵੀ ਪੂਰਾ ਧਿਆਨ ਰੱਖਿਆ ਜਾ ਰਿਹਾ ਹੈ। ਤੇ ਅੱਗੇ ਜੋ ਵੀ ਹੈ, ਸ਼ਾਮ ਦਾ ਜੋ ਲੰਗਰ ਹੈ, ਸਾਡਾ ਭੰਡਾਰਾ ਇੱਧਰ ਰੈਡੀ ਹੁੰਦਾ ਪਿਆ ਹੈ ਤੇ ਇਹ ਜੋ ਲੰਗਰ ਦਾ ਸਮੇਂ ਹੈ ਉਹ ਬਾਰਾਂ ਵਜੇ ਤੱਕ ਦਾ ਹੈ। ਬਾਕੀ ਸਵੇਰੇ ਜੋ ਕਿ ਸੂਰਿਆ ਉਹਦੇ ਉਹਦੇ ਵਕਤ ਜੋ ਅਰਘ ਦਿੱਤਾ ਜਾਏਗਾ, ਉਦੋਂ ਤੱਕ ਸਾਡਾ ਲੰਗਰ ਸਾਰਾ ਚੱਲਦਾ ਰਹੇਗਾ।
ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕਈਆਂ ਲੋਕਾਂ ਨੇ ਆਪਣੀ ਜਗ੍ਹਾ ਵੀ ਦਿੱਤੀ ਆ ਘਾਟਾਂ ਵਾਸਤੇ?
ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ। ਬਹੁਤ ਸ- ਅ, ਸਿੱਖ ਭਰਾਵਾਂ ਨੇ ਵੀ ਸਾਨੂੰ ਇੱਧਰ ਗਿਆਸਪੁਰਾ ਟੰਡਾਰੀ ਵੱਲ ਆਪਣੇ ਖੇਤਾਂ ਦੇ ਵਿੱਚ ਪਟਵਾ ਕੇ, ਜੇਸੀਬੀ ਨਾਲ ਪਾਣੀ ਛੱਡ ਕੇ ਤੇ ਬਹੁਤ ਹੀ ਸ਼ਰਧਾਲੂਆਂ ਨੂੰ ਪੂਜਾ ਕਰਨ ਲਈ ਥਾਂ ਦਿੱਤੀ ਹੈ। ਮੈਂ ਇਹ ਭਾਈਚਾਰੇ ਦੀ ਸਾਂਝ ਨੂੰ ਬਹੁਤ ਵੱਡੀ ਮੇਰੇ ਵੱਲੋਂ ਸਲਾਮ ਹੈ ਜੀ। ਤੇ ਮੈਂ ਇੱਕ ਚੀਜ਼ ਹੋਰ ਕਹਿਣਾ ਚਾਹੂੰਗਾ ਕਿ ਕੁਝ ਹੀ ਸ਼ਰਾਰਤੀ ਅਨਸਰ ਇਹੋ ਜਿਹੇ ਨੇ ਜੋ ਸਾਡੇ ਭਾਈਚਾਰਾ ਨੂੰ ਖਰਾਬ ਕਰਨਾ ਚਾਹੁੰਦੇ ਨੇ, ਨਹੀਂ ਤਾਂ ਪੰਜਾਬ ਦੀ ਸਿੱਖ ਧਰਮ ਹੋਵੇ ਚਾਹੇ ਕੋਈ ਵੀ ਧਰਮ ਹੋਵੇ, ਅਸੀਂ ਸਾਰੇ ਭਾਈਚਾਰਾ ਨੂੰ ਮਿਲ ਜੁਲ ਕੇ ਰਹਿੰਦੇ ਹਾਂ ਤੇ ਸਾਰੇ ਧਰਮ ਅਸੀਂ ਹੱਸ ਖੇਡ ਕੇ ਸਾਰੇ ਇਕੱਠੇ ਹੀ ਮਨਾਉਂਦੇ ਹਾਂ। ਤੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਵੀ ਸਾਡੇ ਕਈ ਸਿੱਖ ਭਾਈਚਾਰੇ ਦੇ ਜੋ ਕਈ ਅ, ਜਥੇਬੰਦੀਆਂ ਨੇ, ਉਹਨਾਂ ਵਿੱਚੋਂ ਵੀ ਸਾਡੇ ਵਿੱਚ ਆਣਗੇ ਤੇ ਸਾਡੇ ਪ੍ਰੋਗਰਾਮ ਦੇ ਵਿੱਚ ਚੰਨ ਚਾੜ੍ਹ ਲਾਉਣਗੇ।
ਸਭ ਤੋਂ ਪਹਿਲਾਂ ਤਾਂ ਨਵਯੁਗ ਸੇਵਾ ਸੁਸਾਇਟੀ ਵੱਲੋਂ ਛਠ ਮਹਾਪਰਵ ਦੀਆਂ ਲੱਖ ਲੱਖ ਵਧਾਈਆਂ। ਜਿਵੇਂ ਕਿ ਛਠ ਮਹਾਪਰਵ ਆਂਦੇ ਹੀ ਪੂਰੇ ਹੀ ਦੇਸ਼ ਵਿਦੇਸ਼ਾਂ ਵਿੱਚ ਰੌਣਕ ਲੱਗ ਜਾਂਦੀ, ਠੀਕ ਉਸੇ ਤਰ੍ਹਾਂ ਹੀ ਪੱਖੋਵਾਲ ਪੁਲ ਉੱਪਰ ਬਹੁਤ ਹੀ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਵੱਲੋਂ ਛਠ ਪੂਜਾ ਮਨਾਈ ਜਾ ਰਹੀ ਹੈ। ਤੇ ਸਾਡੀ ਨਵਯੁਗ ਸੇਵਾ ਸੁਸਾਇਟੀ ਪ੍ਰਬੰਧਕ ਕਮੇਟੀ ਦੇ ਚੇਅਰਮੈਨ ਰਾਜੂ ਭੰਬਰੀ ਜੀ, ਬਜਿੰਦਰ ਸ਼ਰਮਾ ਜੀ, ਅਜੀਤ ਫੁੱਲਾਂਵਾਲ ਜੀ, ਜਿੰਨੇ ਵੀ ਸਾਡੀ ਪ੍ਰਬੰਧਕ ਕਮੇਟੀ ਹੈ, ਲਗਾਤਾਰ ਸੋਲਾਂ ਸਾਲਾਂ ਤੋਂ ਸ਼ਰਧਾਲੂਆਂ ਲਈ ਸੇਵਾ ਕਰਦੀ ਆ ਰਹੀ ਹੈ। ਠੀਕ ਉਸੇ ਤਰ੍ਹਾਂ ਹੀ ਇਹ ਸਤਾਰਵਾਂ ਵਿਸ਼ਾਲ ਮਹਾਪਰਵ ਬਹੁਤ ਹੀ ਸ਼ਾਂਤੀਮਈ ਤੇ ਬਹੁਤ ਹੀ ਸਵੱਛਤਾ ਦਾ ਜਿਹੜਾ ਮਹਾਪਰਵ ਹੈ, ਇੱਕ ਵਧੀਆ ਸੰਦੇਸ਼। ਜਿਵੇਂ ਕਿ ਤੁਸੀਂ ਪੂਰੀ ਨਹਿਰ ਵਿੱਚ ਪੰਦਰਾਂ ਦਿਨ ਪਹਿਲਾਂ ਤੋਂ ਹੀ ਸਾਫ਼ ਸਫਾਈ ਸਾਡੀ ਸੰਸਥਾ ਵੱਲੋਂ ਚਾਲੂ ਹੋ ਗਈ ਸੀ ਤੇ ਅੱਜ ਤਕਰੀਬਨ ਬਾਰਾਂ ਸੌ ਟੇਬਲ ਨਹਿਰ ਵਿੱਚ ਲਾ ਕੇ ਤੇ ਲੰਗਰ ਭੰਡਾਰਾ ਸਾਰਾ ਇੰਤਜ਼ਾਮ ਕਰਕੇ ਜਿਹੜੀ ਛਠ ਪੂਜਾ ਸ਼ਾਂਤੀਮਈ ਤਰੀਕੇ ਨਾਲ ਪੂਰੀ ਹੀ ਸਤਲੁਜ ਢੈਬੀ ਹਰ ਥਾਂ ਮਨਾਈ ਜਾ ਰਹੀ ਹੈ। ਇਸ ਵਿੱਚ ਪ੍ਰਸ਼ਾਸਨ ਦਾ ਵੀ ਬਹੁਤ ਵਧੀਆ ਸਹਿਯੋਗ ਹੈ, ਜਿਸ ਵਿੱਚ ਡੀਸੀ ਸਾਹਿਬ, ਖਾਸ ਕਰਕੇ ਡੀਸੀਪੀ ਸਾਹਿਬ ਦਾ ਅਸੀਂ ਪ੍ਰਬੰਧਕ ਕਮੇਟੀ ਵੱਲੋਂ ਦਿਲੋਂ ਧੰਨਵਾਦ ਕਰਦੇ ਹਾਂ। ਤੇ ਕੁਝ ਸਿੱਖ ਭਾਈਚਾਰੇ ਜਿਨ੍ਹਾਂ ਨੇ ਸਾਡੀ ਜਿਹੜਾ ਆਸਥਾ ਦਾ ਮਹਾਪਰਵ ਆ, ਜਿੱਥੇ ਜਿੱਥੇ ਸਾਡੀ ਵੱਡੀ ਗਿਣਤੀ ਵਿੱਚ ਭਾਈਚਾਰਾ ਰਹਿ ਰਿਹਾ, ਉਹਨਾਂ ਲਈ ਛਠ ਪੂਜਾ ਲਈ ਘਾਟ ਬਣਾ ਕੇ ਦਿੱਤੇ ਨੇ ਆਪਣੇ ਖੇਤਾਂ ਵਿੱਚ, ਜਿਸ ਵਿੱਚ ਜੇਸੀਬੀ ਨਾਲ ਟੋਏ ਪਟਾ ਕੇ ਵਿੱਚ ਪਾਣੀ ਦੇ ਜਿਹੜੇ ਜਿਹੜਾ ਇਹ ਛਠ ਪੂਜਾ ਚਲਦੇ ਪਾਣੀ ਵਿੱਚ ਉੱਥੇ ਪਾਣੀ ਦਾ ਅਰੇਂਜਮੈਂਟ ਵੀ ਉਹਨਾਂ ਵੱਲੋਂ ਕੀਤਾ ਗਿਆ। ਮੈਂ ਉਹਨੂੰ ਆਪਣੀ ਪ੍ਰਬੰਧਕ ਕਮੇਟੀ ਵੱਲੋਂ, ਆਪਣੇ ਸਮਾਜ ਵੱਲੋਂ ਦਿਲੋਂ ਧੰਨਵਾਦ ਕਰਦਾ ਤੇ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਦੇ ਮੂੰਹ ਤੇ ਚਪੇੜ ਆ, ਕਿਉਂਕਿ ਜਿਹੜਾ ਇਹ ਪ੍ਰੋਗਰਾਮ ਆ, ਇਹ ਲੋਕ ਆਸਥਾ ਤੇ ਸਵੱਛਤਾ ਦਾ ਪਰਵ ਆ, ਇਸ ਵਿੱਚ ਇਹ ਭਾਈਚਾਰਕ ਸਾਂਝ ਬਣੀ ਰਵੇ ਤੇ ਜਿਹੜਾ ਸਾਡਾ ਭਾਈਚਾਰਾ, ਅਸੀਂ ਰਲ ਮਿਲ ਕੇ ਹਰ ਇੱਕ ਤਿਉਹਾਰ ਨੂੰ ਮਨਾਉਂਦੇ, ਠੀਕ ਜਿਹੜਾ ਛਠ ਮਹਾਂਪਰਵ ਆ, ਉਹ ਵੀ ਅਸੀਂ, ਤੁਸੀਂ ਦੇਖ ਰਹੇ ਹੋ, ਸਾਰੇ ਹੀ ਭਰਾ ਮਿਲ ਕੇ ਸਾਰੇ ਸਾਰੇ ਹੀ ਧਰਮ ਸਤਿਕਾਰ ਆ ਜਿਹੜਾ ਇਸ ਵਿੱਚ ਸਿੱਖ ਭਾਈਚਾਰੇ ਵੱਲੋਂ ਵੀ ਤੇ ਹਿੰਦੂ ਭਾਈਚਾਰੇ ਵੱਲੋਂ ਬਹੁਤ ਹੀ ਵੱਡਾ ਸਹਿਯੋਗ ਆ ਤੇ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਜੀ।